ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਤੂੰ ਅੱਠੇ ਪਹਿਰ ਕਤੀ ਪਰਮੇਸ਼ਵਰ ਦੇ ਚਰਨਾਂ ਨਾਲ ਜੁੜ ਜੇ, ਤੇ ਪਿਛਲੀ ਤੁਕ ਵਿੱਚ ਗਰੰਟੀ ਦਿੱਤੀ, ਕਹਿੰਦੇ ਦੁੱਖ ਦਰਦ ਜਮ ਨੇੜ ਨਾ ਆਵੇ। ਇੱਕ ਵਾਰ ਪੜੋ, ਤੁਸੀਂ ਪੜੋ, ਦੁੱਖ ਕੀ ਕਰੇ ਤੇ ਨਹੀਂ ਨਹੀਂ, ਪੀਰੀਅਡ ਵੀ ਦੱਸੋ ਨਾ। ਆਠ ਪਹਿਰ ਹਰ ਸਿਮਰੋ ਪ੍ਰਾਣੀ। ਜੇ ਅੱਠੇ ਪਹਿਰ ਤੂੰ ਕਦੀ ਰੱਬ ਨੂੰ ਯਾਦ ਕਰੇ। ਬੜਾ ਸੋਹਣਾ ਬਚਨ ਹੀ ਲਿਖਿਆ ਹੈ, ਸਾਹਿਬ ਗੁਰੂ ਨਾਨਕ ਸਾਹਿਬ ਦੀ amritbani ਹੈ, ਅੱਕ ਸਿਉ ਪ੍ਰੀਤ ਕਰੇ ਅੱਕ ਟਿੱਡਾ। ਪੜ੍ਹੀ ਕਦੀ ਬਾਣੀ? ਪੜ੍ਹੀ ਨਹੀਂ। ਅੱਕ ਸਿਉ ਪ੍ਰੀਤ ਕਰੇ, ਅੱਕ ਦੇ ਉੱਤੇ ਇੱਕ ਉਹਦੇ ਕਰੂੰਬਲੀਆਂ ਤੋੜ ਤੋੜ ਕੇ ਖਾਣ ਵਾਲਾ ਨਿੱਕਾ ਜਿਹਾ ਟਿੱਡਾ ਹੈ, ਤੇ ਉਹਦਾ ਨਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਤਾ ਸਾਹਿਬ ਨੇ। ਕਹਿੰਦੇ ਇਹ ਅੱਕ ਨਾਲ ਬੜਾ ਪਿਆਰ ਕਰਦਾ ਹੈ, ਇੱਥੋਂ ਉੱਡ ਕੇ ਕਿਤੇ ਨਹੀਂ ਜਾਂਦਾ, ਇਹਦਾ ਘਰ ਵੀ ਇਹ ਆ, ਇਹਦਾ ਮਕਾਮ ਇਹੋ ਹੀ ਆ। ਕੀ? ਅੱਕ ਦਾ ਬੂਟਾ। ਉਹਦੇ ਵਿੱਚੋਂ ਤੋੜ ਤੋੜ ਕੇ ਅੱਕ ਸਿਉ ਪ੍ਰੀਤ ਕਰੇ ਅੱਕ ਟਿੱਡਾ, ਅੱਕ ਡਾਲੀ ਬਹਿ ਖਾਏ। ਤੁਹਾਡੇ ਚਿਹਰੇ ਦੱਸਦੇ ਆ ਵੀ ਤੁਸੀਂ ਇਹ ਬਾਣੀ ਨਹੀਂ ਪੜ੍ਹੀ। ਪਿਛਲੇ ਪਾਸੇ ਜਿੱਦਣ ਭੋਗ ਪੈਣਾ ਹੁੰਦਾ ਉਸ ਦਿਨ ਦੀ ਰਾਤ ਵਿੱਚ ਇਹ ਬਾਣੀ ਆਉਂਦੀ। ਆਖੋ ਵਾਹਿਗੁਰੂ। ਅੱਕ ਸਿਉ ਪ੍ਰੀਤ ਕਰੇ ਅੱਕ ਟਿੱਡਾ, ਅੱਕ ਡਾਲੀ ਬਹਿ ਖਾਏ। ਉਹ ਬਾਹਰੋਂ ਕਿਤੇ ਨਹੀਂ ਖਾਣ ਜਾਂਦਾ, ਉੱਥੇ ਅੱਕ ਦੀਆਂ ਕਰੂੰਬਲੀਆਂ ਖਾ ਕੇ ਆਪਣਾ ਢਿੱਡ ਭਰਦਾ। ਸਾਹਿਬ ਗੁਰੂ ਨਾਨਕ ਸਾਹਿਬ ਦੀਨ ਦੁਨੀਆ ਦੇ ਮਾਲਕ ਜੀ ਨੇ ਮਰਦਾਨੇ ਨੂੰ ਆਖਿਆ, ਮਰਦਾਨਿਆ ਇਹਦੇ ਕੋਲ ਬਹੀਏ 2 ਮਿੰਟ, ਇਹਦੇ ਦਰਸ਼ਨ ਕਰੀਏ। ਤੇ ਮਰਦਾਨੇ ਨੇ ਆਖਿਆ, ਸਤਿਗੁਰੂ ਇਹ ਤੇ ਜ਼ਹਿਰ ਦੀਆਂ ਕਰੂੰਬਲੀਆਂ ਤੋੜ ਤੋੜ ਕੇ ਖਾ ਰਿਹਾ, ਇਹਦੇ ਦਰਸ਼ਨ ਕਾਹਦੇ ਕਰਨੇ? ਆਖੋ ਵਾਹਿਗੁਰੂ। ਪਤਾ ਲੱਗਾ ਇੱਥੋਂ ਤੱਕ ਜ਼ਹਿਰ ਦੀਆਂ ਬੂਟੇ ਦੀਆਂ ਅੱਕ ਦੀਆਂ ਕਰੂੰਬਲੀਆਂ ਤੋੜ ਤੋੜ ਕੇ ਖਾ ਰਿਹਾ ਹੈ, ਤੇ ਜ਼ਹਿਰ ਖਾਣ ਵਾਲੇ ਦੇ ਦਰਸ਼ਨ ਕੀ ਕਰਨੇ? ਸਿੱਖਾ, ਬਾਣੀ ਨੂੰ ਰੱਬ ਜਾਣ ਕੇ ਇਹਦੇ ਇਸ਼ਾਰਿਆਂ ਨੂੰ ਸਮਝ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਹ ਜਿਹੜਾ ਅੱਕ ਖਾਣ ਵਾਲਾ ਨਾ ਮੈਨੂੰ ਬੜਾ ਪਿਆਰਾ ਲੱਗਦਾ ਹੈ, ਜ਼ਹਿਰ ਖਾਣ ਵਾਲਾ ਪਿਆਰਾ ਲੱਗਦਾ ਜੀ। ਆਖੋ ਵਾਹਿਗੁਰੂ। ਕਹਿੰਦੇ ਅੱਕ ਸਿਉ ਪ੍ਰੀਤ ਕਰੇ ਅੱਕ ਟਿੱਡਾ, ਅੱਕ ਡਾਲੀ ਬਹਿ ਖਾਏ, ਖਸਮੇ ਭਾਵੇ ਉਹੀ ਚੰਗਾ ਜੇ ਕਰੇ ਖੁਦਾਏ ਖੁਦਾਏ। ਅੱਕ ਖਾਣ ਵਾਲਾ ਵੀ ਜੇ ਕਦੀ ਮੂੰਹ ਦੇ ਵਿੱਚੋਂ ਵਾਹਿਗੁਰੂ ਸ਼ਬਦ ਕਹਿ ਦਿੰਦਾ, ਬੁਰਿਆਈਆਂ ਕਰਨ ਵਾਲਾ ਵੀ, ਤੇ ਫਿਰ ਤੁਸੀਂ ਕਹੋਗੇ ਭਾਈ ਸਾਹਿਬ ਇਹ ਉਲਟੇ ਪਾਸੇ ਤੁਰ ਪਏ ਹੋ। ਸ਼ਰਾਬ ਵੀ ਬੰਦਾ ਪੀ ਜਾਵੇ, ਮੀਟ ਵੀ ਬੰਦਾ ਖਾਈ ਜਾਵੇ, ਗੰਦਮੰਦ ਸਭ ਕੁਝ ਖਾਈ ਜਾਵੇ ਤੇ ਵਾਹਿਗੁਰੂ ਕਹਿ ਲੇ। ਨਾ ਸੱਜਣਾ, ਵਾਹਿਗੁਰੂ ਚ ਇੰਨੀ ਪਾਵਰ ਹੈ, ਜਿਹਨੇ ਇੱਕ ਵਾਰ ਵੀ ਕਹਿਤਾ ਨਾ, ਉਹਨੇ ਸ਼ਰਾਬ ਸ਼ਰੂਬ ਦਾ ਨਾਮ ਸਾਰਾ ਜ਼ਿੰਦਗੀ ਚੋਂ ਉਡਾ ਦੇਣਾ ਹੈ, ਤੇਰੇ ਅੰਦਰ ਸੱਤ ਰਹਿ ਜਾਣਾ ਹੈ। ਵਾਹਿਗੁਰੂ ਚ ਇੰਨੀ ਪਾਵਰ ਹੈ। ਤੂੰ ਉਟਕਿਆ ਹੋਇਆ ਵੀ ਕਿਤੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦੇ, ਵਾਹਿਗੁਰੂ ਚ ਇੰਨੀ ਪਾਵਰ ਆ, ਤੈਨੂੰ ਅਸਲੀ ਰਾਹ ਤੇ ਲੈ ਆਊਗਾ ਵਾਹਿਗੁਰੂ। ਵਾਹਿਗੁਰੂ ਚ ਇੰਨੀ ਪਾਵਰ ਆ, ਕਹਿ ਤੇ ਸਹੀ।
ਇੱਥੇ ਸੋਹਣੇ ਬਚਨ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਨੇ ਬੋਲੇ, ਦੁੱਖ ਦਰਦ ਜਮ ਨੇੜ ਨ ਆਵੈ। ਆਖਿਆ ਜੀ ਕਿਹਦੇ ਕੋ ਲਾਗੇ ਨਹੀਂ ਆਉਂਦੇ? ਕਹੋ ਨਾਨਕ ਜੋ ਹਰ ਗੁਣ ਗਾਵੇ। ਬੋਲੋ ਭਲਾ, ਕਹੋ ਨਾਨਕ, ਇੱਕ ਵਾਰ ਗਾਓ ਮੇਰੇ ਨਾਲ, ਕਹੋ ਨਾਨਕ ਜੋ ਹਰ ਗੁਣ ਗਾਵੇ, ਕਹੋ ਨਾਨਕ ਜੋ ਹਰ ਗੁਣ ਗਾਵੇ, ਕਹੋ ਉਹਦੇ ਕੋਲ ਦੁੱਖ ਦਰਦ ਸੰਤਾਪ ਉਹਦੀ ਜ਼ਿੰਦਗੀ 'ਚ ਦੌੜ ਜਾਂਦੇ ਨੇ। ਸਤਿਗੁਰ ਪੂਰੇ ਸੇਵੀਐ ਦੁੱਖਾਂ ਕਾ ਹੋਏ ਨਾਸ। ਸਭ ਕੁਝ ਲਿਖਿਆ ਗੁਰੂ ਕੇ ਸਿੱਖਾ। ਮੇਰੀਆਂ ਧੀਆਂ ਬੜੇ ਪ੍ਰੇਮ ਨਾਲ ਸੁਖਮਨੀ ਸਾਹਿਬ ਪੜ੍ਹਦੀਆਂ ਨੇ। ਅੱਜ ਚੌਂਕੀਦਾਰ ਹੋਣ ਦੇ ਨਾਤੇ ਤੁਹਾਨੂੰ ਮੈਸੇਜ ਦੇ ਕੇ ਚੱਲਿਆ, ਉਸੇ ਤਰ੍ਹਾਂ ਸੁਖਮਨੀ ਸਾਹਿਬ ਪੜ੍ਹਨੀ ਜਿਸ ਤਰ੍ਹਾਂ ਗੁਰੂ ਅਰਜਨ ਦੇਵ ਸਾਹਿਬ ਨੇ ਲਿਖੀ। ਵਿੱਚ ਜੋੜੇ ਹੋਏ ਲੋਕਾਂ ਦੇ ਬਚਨ ਨਹੀਂ ਪੜ੍ਹਨੇ, ਉਹੋ ਹੀ ਮਰਿਆਦਾ ਤੇ ਚੱਲਣਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਮਰਿਆਦਾ ਦੱਸੀ ਗਈ ਹੈ। ਹਰ ਘਰ ਦੇ ਵਿੱਚ ਇੱਕ ਮਰਿਆਦਾ ਦੀ ਕਾਪੀ ਲੈ ਕੇ ਜਾਓ। ਆਖੋ ਵਾਹਿਗੁਰੂ। ਕਿਹੜੀ ਮਰਿਆਦਾ ਦੀ? ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ। ਹਰ ਘਰ ਦੇ ਵਿੱਚ ਇੱਕ ਕਾਪੀ ਹੋਵੇ, ਤੁਹਾਡੇ ਘਰ ਬੇਬੀ ਜਨਮ ਲਵੇ, ਉਹਦੇ ਉੱਤੋਂ ਪੜ੍ਹੋ ਵੀ ਇਸ ਵੇਲੇ ਅਸੀਂ ਕੀ ਕਰਨਾ ਹੈ, ਵੱਡਾ ਹੋਵੇ ਤੇ ਕੀ ਕਰਨਾ ਹੈ। ਘਰ ਦੇ ਵਿੱਚ ਕੋਈ ਸ਼ਗਨ ਆਇਆ ਤਾਂ ਅਸੀਂ ਮਰਿਆਦਾ ਨੂੰ ਪੁੱਛੀਏ। ਆਖੋ ਵਾਹਿਗੁਰੂ। ਮਰਿਆਦਾ ਸਾਡੀ ਉਹ ਕਾਪੀ ਆ, ਉਹ ਚਾਦਰ ਆ ਜਿਹਨੇ ਸਾਰੇ ਪੰਥ ਨੂੰ ਥੱਲੇ ਢੱਕਿਆ ਹੈ, ਨੰਗੇ ਹੋਣ ਤੋਂ ਬਚਾਇਆ ਹੈ। ਵੱਖਰੀਆਂ ਵੱਖਰੀਆਂ ਮਰਿਆਦਾ, ਵੱਖਰੀਆਂ ਵੱਖਰੀਆਂ ਇਹ ਸੰਪਰਦਾਈ ਤਾਕਤਾਂ ਨੇ ਜਿਹੜੀਆਂ ਬਣਾਈਆਂ ਨੇ, ਇਹਨਾਂ ਨੂੰ ਬਿਲਕੁਲ ਨਹੀਂ ਮੰਨਣਾ। ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਣਾ ਹੈ, ਉਹਦੇ ਅਕੋਰਡਿੰਗ ਆਪਣਾ ਜਨਮ ਸਫਲਾ ਕਰਨਾ ਹੈ। ਇੱਕ ਵਾਰ ਫੇਰ ਪੜ੍ਹ ਲਓ, ਸਹਿ ਸੁਭਾਏ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ, ਦੁਖ ਦਰਦ ਜਮ ਨੇੜ ਨ ਆਵੈ। ਕਿਹਦੇ ਜੀ? ਕਹੋ ਨਾਨਕ ਜੋ ਜਿਹੜਾ ਹਰੀ ਦੇ ਗੀਤ ਗਾਉਂਦਾ ਏ, ਹਰੀ ਦਾ ਸਿਮਰਨ ਕਰਦਾ ਏ। ਸਿੱਖਾ ਤੇਰਾ ਧਰਮ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਉਦਮ ਕਰੇ, ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਫਿਰ ਚੜੇ ਦਿਵਸ ਬਹਿੰਦਿਆਂ ਹਰ ਨਾਮ ਧਿਆਵੇ। ਗੁਰੂ ਕਿਰਪਾ ਕਰੇ ਜੀ। 2 ਦਿਨ ਦਾ ਸਮਾਂ ਮੇਰੇ ਸਤਿਗੁਰੂ ਗਰੀਬ ਨਵਾਜ ਨੇ, ਬਾਲਾ ਪ੍ਰੀਤਮ ਪਾਤਸ਼ਾਹ ਨੇ ਬਖਸ਼ਿਆ ਸੀ, ਆਪ ਜੀ ਦੀ ਸੇਵਾ ਕੀਤੀ। ਕੱਚੀ ਮੱਤ ਹੈ, ਬੋਲ ਨਹੀਂ ਬੋਲ ਸਕਿਆ ਗੁਰੂ ਦੀ ਮਰਿਆਦਾ ਅਨੁਸਾਰ। ਜਿੰਨੀਆਂ ਵੀ ਭੁੱਲਾਂ ਹੋਈਆਂ ਬਖਸ਼ ਦਿਓ। ਚੰਗੀ ਕੋਈ ਗੱਲ ਲੱਗੀ ਆ ਹਿਰਦੇ 'ਚ ਵਸਾ ਲਿਓ। ਇਹ ਲੋਕ ਸੁਖੀਏ ਤੇ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।